ਸੌ ਤੋਂ ਵੀ ਵੱਧ ਗਾਵਾਂ ਨੂੰ ਅੱਜ ਆਪਾਂ ਤਕਰੀਬਨ ਸੋਲਾਂ ਕਿਲੋਮੀਟਰ ਤੋਰ ਕੇ ਲੈ ਕੇ ਜਾਣਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਕਿਉਂਕਿ ਮੀਂਹ ਜ਼ਿਆਦਾ ਪੈ ਗਿਆ ਤੇ ਉਹਦੇ ਕਰਕੇ ਆਪਾਂ ਨੂੰ ਇਹ ਗਾਵਾਂ ਨੂੰ, ਡਰਾਈ ਗਾਵਾਂ ਨੂੰ ਆਪਾਂ ਨੂੰ ਦੂਜੇ farm ਤੇ ਲੈ ਕੇ ਜਾਣਾ ਪੈਣਾ। ਤੇ ਆਜੋ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਲੈ ਕੇ ਚੱਲਾਂਗੇ। ਤੇ ਇਹ ਜਿਹੜੀਆਂ ਗਾਵਾਂ ਇਸ ਤਰੀਕੇ ਫਿਰ ਆਪਾਂ ਬਾਹਰ ਕੱਢ ਲਈਆਂ ਨੇ, ਇਹ ਇਹ ਤੋਂ ਬਾਅਦ ਸਿੱਧੀਆਂ ਸੜਕ ਤੇ ਚੜ੍ਹ ਗਈਆਂ ਨੇ। ਜਿਹੜੀ ਆਮ ਪਿੰਡਾਂ ਨੂੰ ਕਨੈਕਟਡ ਲਿੰਕ ਰੋਡ ਹੁੰਦੀ ਆ, ਉਸ ਟਾਈਪ ਦੀ ਇਹ ਰੋਡ ਆ, ਪੱਕੀ ਰੋਡ ਆ ਵੈਸੇ ਤਾਂ। ਤੇ ਇਹਦੇ ਨਾਲ ਨਾਲ ਤੋਰ ਕੇ ਆਪਾਂ ਥੋੜ੍ਹੀ ਦੂਰ ਲੈ ਕੇ ਚੱਲਾਂਗੇ ਇਹਨਾਂ ਗਾਵਾਂ ਨੂੰ। ਆਹ ਆ ਗਿਆ ਸੀ ਕੱਚਾ ਰਾਹ, ਜਿਹਦੇ ਤੇ ਘਾਹ ਹੋਣ ਦੇ ਕਾਰਨ ਇਹ ਥੋੜ੍ਹਾ ਬਹੁਤਾ ਵੀ ਪੇਟ ਪੂਜਾ ਕਰਦੀਆਂ ਹੋਈਆਂ। ਤੇ ਆਹ ਦੋ ਚੋਬਰ ਆਪਣੇ ਜਿਹੜੇ ਮੇਨ ਇਹ ਨਾਲ ਚੱਲੇ ਆ, ਇਹਨਾਂ ਨੇ ਆਪਣਾ ਲੰਮਾ ਸਫ਼ਰ ਆ ਜਿਹੜਾ ਉਹ ਪੂਰਾ ਕਰਾਉਣਾ ਸੋਲਾਂ ਕਿਲੋਮੀਟਰ ਦਾ। ਤੋਰ ਕੇ ਲਿਜਾਣ ਦਾ ਕਾਰਨ ਇਹ ਆ ਕਿ ਟਰੱਕ ਦੇ ਵਿੱਚ ਗਾਵਾਂ ਇੰਨੀਆਂ ਜਿਹੜੀਆਂ ਇੰਨੀ ਛੇਤੀ ਲਿਜਾਣੀਆਂ ਪੋਸੀਬਲ ਨਹੀਂ। ਉਹ ਦੂਰ ਜਿਹੜੀ ਨਿਗਾਹ ਵੱਜ ਰਹੀ ਹੈ ਨਾ, ਇਹ ਭੇਡਾਂ ਨੇ, ਇਹ ਭੇਡਾਂ ਦਾ farm ਆ। ਸੋ ਇਸ ਤਰੀਕੇ ਨਾਲ ਨਾਲ ਆਪਾਂ ਯੂਟ ਤੋਰਦੇ ਆ ਸੜਕ ਤੇ, ਤਾਂ ਕਿ ਗਾਵਾਂ ਸੜਕ ਕੰਨੀ ਨੂੰ ਨਾ ਆਉਣ। ਜੇਕਰ ਕੋਈ ਆ ਵੀ ਜਾਵੇ ਤਾਂ ਉਹ ਸੜਕ ਤੋਂ ਥੱਲੇ ਤਾਰਦੀ ਹੈ, ਕਿਉਂਕਿ ਜੇ ਕੋਈ ਜੇਕਰ ਕੋਈ ਵਹੀਕਲ ਆਉਂਦਾ ਤਾਂ ਉਸ ਤੋਂ ਬਾਅਦ ਉਹ ਸਿੱਧਾ ਆਪਦਾ ਲੰਘ ਜੇ। ਇਹ ਇੱਕ ਬੱਗੀ ਆ, ਇੱਕ ਯੂਟ ਆ, ਦੋ ਟਰੈਕਟਰ ਆ। ਇਸ ਤਰੀਕੇ ਆਪਾਂ ਗਾਵਾਂ ਨੂੰ ਹੱਕ ਕੇ ਲੈ ਕੇ ਚੱਲਦੇ ਆ। ਤੇ ਉਹ ਜਿਹੜੀਆਂ ਨਾ ਤੁਸੀਂ ਥੋੜ੍ਹੀ ਦੂਰ ਦੇਖ ਰਹੇ ਆ ਗਾਵਾਂ, ਉਹ ਆਪਣੇ ਗੁਆਂਢੀਆਂ ਦੀਆਂ ਗਾਵਾਂ ਨੇ, ਯਾਨੀ ਕਿ ਨਾਲ ਵੀ ਆਪਣੇ ਇੱਕ dairy farm ਆ। ਆਹ ਮਾਡਲ ਆ ਮੁੰਡਾ, ਇਹਨੇ ਕਈ ਗਾਣਿਆਂ ਦੇ ਵਿੱਚ ਮਾਡਲਿੰਗ ਕੀਤੀ ਆ। ਤੇ ਜੇਕਰ ਆਪਾਂ ਗੱਲ ਕਰੀਏ ਵੀ ਇਸ ਤਰੀਕੇ ਹੱਕ ਕੇ ਅੱਗੇ ਲੈ ਜਾਣੀਆਂ, ਕਾਫੀ ਲੰਮੀ ਲਾਈਨ ਬਣ ਜਾਂਦੀ ਆ, ਤਕਰੀਬਨ ਇੱਕ ਕਿਲੋਮੀਟਰ ਦਾ ਰਾਹ ਕਵਰ ਕਰ ਲੈਂਦੀਆਂ, ਇੰਨੀਆਂ ਜ਼ਿਆਦਾ ਗਾਵਾਂ ਹੁੰਦੀਆਂ। ਸੋ ਤਾਂ ਕਰਕੇ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਕਿ ਕੱਚਾ ਰੋਡ ਹੁੰਦਾ ਜਿਹੜਾ farm ਰੋਡ ਹੁੰਦਾ, ਜਿਹਤੇ ਇੰਨਾ ਟ੍ਰੈਫਿਕ ਨਾ ਹੋਵੇ, ਉਹ ਰੋਡ ਤੋਂ ਦੀ ਜਾਇਆ ਜਾਵੇ, ਕਿਉਂਕਿ ਉਹ ਦੇਖੋ ਤੁਸੀਂ ਕਿੰਨੀ ਲੰਮੀ ਲਾਈਨ ਬਣ ਗਈ ਆ। ਸੋ ਇਸ ਤਰੀਕੇ ਹਜੇ ਆਪਾਂ ਅੱਧਾ ਸਫ਼ਰ ਪੂਰਾ ਕੀਤਾ ਤੇ ਆਹ ਚੌਂਕ ਸੀਗਾ, ਇਹ ਚੌਂਕ ਦੇ ਵਿੱਚ ਦੀ ਆਪਾਂ ਗਾਵਾਂ ਟਪਾਉਣੀਆਂ, ਯਾਨੀ ਕਿ ਜੇ ਦੋਨੇ ਪਾਸਿਓਂ ਜਿਹੜਾ ਟ੍ਰੈਫਿਕ ਆ ਰਿਹਾ ਹੋਊਗਾ ਉਹਨੂੰ ਰੋਕਣਾ। ਪਰ ਇਹ ਰੋਡ ਵੀ ਇੰਨਾ ਜ਼ਿਆਦਾ ਵਗਦਾ ਨਹੀਂ, ਕਿਉਂਕਿ ਪਿੰਡਾਂ ਦੇ ਵਿੱਚ ਕਿੰਨਾ ਕੁ ਹੁੰਦਾ।
ਗਾਵਾਂ ਏ।
ਹਾਂ ਝਾਕ ਨਹੀਂ, ਝਾਕ ਕਰ, ਕਮੈਂਟਰੀ ਕਰ।
ਤਾਂ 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 ਯਾਦ।
ਫਨ, ਕਾਫੀ ਫਨ ਵਾਲਾ ਕੰਮ ਹੁੰਦਾ ਇੰਨੀ ਵਾਟ ਲੰਮੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਬੱਗੀਆਂ ਤੇ, ਕਾਫੀ ਇੰਜੋਏ ਕਰਦੇ ਜਾਈਦਾ। ਤਕਰੀਬਨ ਦਸ ਗਿਆਰਾਂ ਕਿਲੋਮੀਟਰ ਦੂਰ ਆ ਗਏ ਸੀ ਤਾਂ ਇੱਕ ਟਰੱਕ ਆ ਜਾਂਦਾ ਉਸ ਰੋਡ ਤੇ ਕੱਚੇ ਤੇ, ਕਿਉਂਕਿ ਇੱਧਰ ਇੱਕ ਸੀਮੈਂਟ ਫੈਕਟਰੀ ਆ, ਸੋ ਉਹਦੀ ਲੋਡਿੰਗ ਅਨਲੋਡਿੰਗ ਕਾਰਨ ਇਹ ਟਰੱਕ ਆਇਆ ਸੀ। ਇੱਕ ਹੋਰ ਚੌਂਕ 'ਚ ਆ ਗਿਆ ਸੀਗਾ, ਉਸ ਚੌਂਕ ਤੋਂ ਆਪਾਂ ਫਿਰ ਇਹ ਗਾਵਾਂ ਨੂੰ ਟਰਨ ਲੈ ਲਿਆ ਸੀਗਾ ਕਿ ਜਿੱਧਰ ਨੂੰ ਆਪਣਾ ਦੂਜਾ farm ਆ ਇਹ ਉੱਧਰ ਨੂੰ ਜਾਣਗੀਆਂ। ਜ਼ਿਆਦਾਤਰ ਜਿਹੜਾ ਅੱਸੀ ਪਰਸੈਂਟ ਰਾਹ ਉਹ ਕੱਚਾ ਹੀ ਰਾਹ ਸੀਗਾ, ਉਹ ਕੱਚਾ ਰਾਹ ਕਵਰ ਕੀਤਾ, ਦੋ ਹਾਈਵੇ ਕ੍ਰਾਸ ਕੀਤੇ ਆ ਇਹ ਗਾਵਾਂ ਨੇ। ਤੁਸੀਂ ਦੇਖ ਹੀ ਸਕਦੇ ਆ ਪਾਣੀ ਤੋਂ ਕਿ ਕਿਸ ਤਰੀਕੇ ਇਹ ਜਿਹੜਾ ਪਾਣੀ ਆ ਇੰਨਾ ਜ਼ਿਆਦਾ ਮੀਂਹ ਪੈ ਗਿਆ ਕਿ ਗਾਵਾਂ ਨੂੰ ਦੂਜੇ farm 'ਚ ਸ਼ਿਫਟ ਕਰਨਾ ਪਿਆ। ਤੇ ਆਹ ਇਸ ਤਰੀਕੇ ਆਪਾਂ ਜਿਹੜਾ ਹਾਈਵੇ ਸੀ, ਮੇਨ ਹਾਈਵੇ ਸੀ, ਤਾਂ ਉਹ ਹਾਈਵੇ ਉੱਤੋਂ ਦੀ ਆਪਾਂ ਇਹ ਗਾਵਾਂ ਕ੍ਰਾਸ ਕਰਾਈਆਂ ਸੀਗੀਆਂ। ਆਪਾਂ ਉਹ ਗਾਵਾਂ ਨੂੰ ਉੱਥੇ ਹੋਲਡ ਕਰ ਲਈਦਾ ਹਾਈਵੇ ਤੋਂ ਪਿੱਛੇ, ਤੇ ਜਦੋਂ ਕੋਈ ਵੀ ਟ੍ਰੈਫਿਕ ਨਹੀਂ ਹੁੰਦਾਗਾ ਉਦੋਂ ਇਹਨਾਂ ਨੂੰ ਕ੍ਰਾਸ ਕਰਾਈਦਾ। ਤੇ ਇਸ ਪੁਆਇੰਟ ਤੇ ਆ ਕੇ ਆਪਾਂ ਨੂੰ ਇਹ ਵਲੌਗ ਇੱਥੇ ਬੰਦ ਕਰਨਾ ਪਊ, ਕਿਉਂਕਿ ਆਪਾਂ ਇਦੋਂ ਬਾਅਦ ਵਾਪਸ ਚੱਲੇ ਆ ਡੇਅਰੀ ਦੇ ਵਿੱਚ। ਇਦੋਂ ਗਾਂਹ ਹੋਰ ਬੰਦੇ ਲੈ ਕੇ ਜਾਣਗੇ ਇਹ ਗਾਵਾਂ ਨੂੰ। ਤੇ ਜਦੋਂ ਅਗਲੀ ਵਾਰੀ ਆਪਾਂ ਕੋਈ ਗਾਵਾਂ ਨੂੰ ਗਾਂਹ ਦੂਜੇ farm 'ਚ ਛੱਡਣ ਗਏ, ਪੂਰਾ ਡਿਟੇਲ ਤੱਕ ਸਿਰੇ ਤੱਕ ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਲਈ ਕਿੱਤਾ ਖੇਤੀਬਾੜੀ ਚੈਨਲ ਨੂੰ ਜ਼ਰੂਰ ਫੋਲੋ ਕਰਿਓ। ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਵਿੱਚ।